ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸੂਰਮੇ ਇੰਨੇ ਬਹਾਦਰ ਹੁੰਦੇ ਆ ਕਿ ਉਹਨਾਂ ਦੀ ਬਹਾਦਰ ਦੀ ਮਿਸਾਲ ਵੀ ਲਾਮਿਸਾਲ ਹੈ। ਇੱਕ ਵਾਰ ਦੀ ਗੱਲ ਹੈ, ਮਹਾਰਾਜਾ ਰਣਜੀਤ ਸਿੰਘ ਤੇ ਉਹਦੀਆਂ ਫੌਜਾਂ ਇੱਕ ਜੰਗ ਨੂੰ ਚੜ੍ਹ ਰਹੀਆਂ ਸੀ। ਜਦੋਂ ਜੰਗ 'ਚ ਫੌਜ ਚੱਲੀ, ਸਭ ਤੋਂ ਅੱਗੇ ਨਗਾਰਾ, ਫਿਰ ਨਿਸ਼ਾਨ ਸਾਹਿਬ, ਫਿਰ ਹਾਥੀਆਂ ਤੇ ਫੌਜ, ਫਿਰ ਘੋੜਿਆਂ ਤੇ ਫੌਜ, ਜਾਹੋ ਜਲਾਲ, ਫਿਰ ਪੈਦਲ ਫੌਜ, ਤੀਰ ਅੰਦਾਜ਼ ਤੇ ਬਹੁਤ ਸਾਰੇ ਫੌਜਾਂ ਜਦੋਂ ਜਾ ਰਹੀਆਂ ਸੀ ਤਾਂ ਸਭ ਤੋਂ ਅਖੀਰ 'ਚ ਇੱਕ ਬਜ਼ੁਰਗ ਬਾਬਾ ਸਿੰਘ ਖਾਲਸਾ, ਸੱਤਰ ਕੁ ਸਾਲ ਦੀ ਉਮਰ ਦਾ ਤੇ ਜਾਹੋ ਜਲਾਲ ਨਾਲ ਭਰਪੂਰ, ਮੋਢੇ ਤੇ ਰੱਖਿਆ ਲੋਹੇ ਦਾ ਇੱਕ ਮੋਟਾ ਸਾਰਾ ਸਰੀਆ ਹਥਿਆਰ। ਜਦੋਂ ਇੱਕ ਪਿੰਡ ਦੇ ਕੋਲ ਨਿਕਲਣ ਲੱਗੇ ਤਾਂ ਉਸ ਪਿੰਡਾਂ ਦੇ ਲੋਕ ਉਸ ਰਸਤੇ ਤੇ ਫੌਜਾਂ ਦੇ ਦਰਸ਼ਨ ਕਰਨ ਆਉਂਦੇ ਸੀ, ਦੇਖਣ ਆਉਂਦੇ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਆ ਰਹੀ ਹੈ ਔਰ ਆਪਾਂ ਦੇਖਣਾ। ਇੱਕ ਪਿੰਡ ਦੇ ਕੋਲੋਂ ਜਦੋਂ ਨਿਕਲਣ ਲੱਗੇ ਤਾਂ ਪਿੰਡ ਦੇ ਲੋਕਾਂ 'ਚ ਇੱਕ ਬੀਬੀ ਸੀ। ਜਦੋਂ ਬੀਬੀ ਨੇ ਦੇਖਿਆ ਕਿ ਇਹ ਹਾਥੀ, ਹਾਥੀਆਂ ਤੇ ਸਵਾਰ ਖਾਲਸੇ, ਘੋੜਿਆਂ ਤੇ ਸਵਾਰ ਖਾਲਸੇ, ਪੈਦਲ ਹਥਿਆਰਬੰਦ ਖਾਲਸੇ, ਇਹ ਤਾਂ ਜੰਗ ਲੜੂਗੇ, ਪਰ ਇਹ ਬਾਬਾ ਕੀ ਜੰਗ ਲੜੂਗਾ? ਸੱਤਰ ਸਾਲ ਦੀ ਉਮਰ ਹੈ ਤੇ ਜੰਗ 'ਚ ਇਹ ਕਿਸ ਤਰੀਕੇ ਨਾਲ ਬਹਾਦਰੀ ਦਿਖਾਊਗਾ? ਤੋ ਜਦੋਂ ਇਹ ਬੋਲੀ ਬਾਬੇ ਨੇ ਸੁਣ ਲਈ ਤਾਂ ਉਸ ਵਕਤ ਬਾਬੇ ਨੇ ਉਹ ਕੱਢਿਆ ਸਰੀਆ ਆਪਣੇ ਗਲ ਚੋਂ ਤੇ ਬੀਬੀ ਦੇ ਮੋੜ ਕੇ ਗਲ 'ਚ ਪਾਤਾ ਤੇ ਕਿਹਾ ਕਿ ਜੇ ਕੋਈ ਤੁਹਾਡੇ ਇਲਾਕਿਆਂ ਦੇ ਵਿੱਚ ਸੂਰਮਾ ਹੈ, ਕੋਈ ਜੰਮਿਆ ਮਰਦ ਦਲੇਰ, ਕੋਈ ਐਸਾ ਬਹਾਦਰ ਹੈ, ਤਾਂ ਫਿਰ ਇਹ ਸਰੀਆ ਹੁਣ ਹੱਥ ਨਾਲ ਹੀ ਕੱਢੂਗਾ। ਹੱਥ ਨਾਲ ਕੱਢਿਓ, ਹੁਣ ਕਿਸੇ ਹਥਿਆਰ ਨਾਲ ਇਹਨੂੰ ਕੱਟਿਓ ਨਾ।
ਤਾਂ ਬੜੇ ਪਿੰਡਾਂ ਦੇ ਭਲਵਾਨ ਆਏ, ਬੜਾ ਜ਼ੋਰ ਲਾਇਆ। ਜਦੋਂ ਸਾਰੇ ਪਾਸੇ ਕਿਸੇ ਦੀ ਬਾਂਹ ਨਾ ਚੱਲੀ ਤਾਂ ਉਸ ਵਕਤ ਉਹਨਾਂ ਨੇ ਕਿਹਾ ਕਿ ਹੁਣ ਤਾਂ ਫੌਜਾਂ ਜਦੋਂ ਵਾਪਸ ਆਉਣਗੀਆਂ, ਉਡੀਕ ਕਰਨੀ ਪਏਗੀ। ਫੌਜਾਂ ਜੰਗ ਲੱਗੀ, ਜੰਗ ਲੱਗਣ ਤੋਂ ਬਾਅਦ ਫੌਜਾਂ ਫੇਰ ਦੁਬਾਰਾ ਵਾਪਸ ਆਈਆਂ। ਨਗਾਰਾ, ਨਿਸ਼ਾਨ ਸਾਹਿਬ, ਹਾਥੀਆਂ ਤੇ ਚੜ੍ਹੇ ਸਿੰਘ, ਘੋੜਿਆਂ ਤੇ ਚੜ੍ਹੇ ਸਿੰਘ, ਪੈਦਲ ਫੌਜ ਤੇ ਬਾਬਾ ਫੇਰ ਪਿੱਛੇ ਪਿੱਛੇ ਆਪਣਾ ਹਥਿਆਰ ਲੈ ਕੇ। ਤਾਂ ਉਸ ਵਕਤ ਜਿਹੜਾ ਹਥਿਆਰ ਉਹਨਾਂ ਨੇ ਫੜਿਆ ਸੀਗਾ, ਉਹ ਸੀ ਬਰਛਾ। ਬਰਛਾ ਲੈ ਕੇ ਜਦੋਂ ਬਾਬਾ ਅੱਗੇ ਆਇਆ ਫੌਜ ਨਿਕਲਣ ਤੋਂ ਬਾਅਦ, ਤਾਂ ਪਿੰਡ ਵਾਲਿਆਂ ਨੇ ਬਾਬਾ ਜੀ ਨੂੰ ਘੇਰ ਲਿਆ। ਬਾਬਾ ਜੀ ਨੂੰ ਕਹਿੰਦੇ ਕਿ ਬਾਬਾ ਜੀ, ਉਹ ਜਿਹੜਾ ਤੁਸੀਂ ਬੀਬੀ ਦੇ ਗਲ ਦੇ ਵਿੱਚ ਲੋਹੇ ਦਾ ਰਾਡ ਮੋੜ ਕੇ ਪਾਇਆ ਸੀ, ਉਹ ਇਸ ਇਲਾਕੇ 'ਚ ਕੋਈ ਸੂਰਮਾ ਹੋਇਆ ਨਹੀਂ ਆ ਜਿਹਨੇ ਉਹ ਰਾਡ ਕੱਢਿਆ ਹੋਵੇ। ਤੁਹਾਡੇ ਅੱਗੇ ਬੇਨਤੀ ਹੈ ਕਿ ਹੁਣ ਜਿਵੇਂ ਪਾਇਆ ਸੀ ਉਵੇਂ ਹੀ ਕੱਢ ਦਿਓ। ਤਾਂ ਬਾਬਾ ਜੀ ਕਹਿੰਦੇ ਕਿ ਭਾਈ ਐਵੇਂ ਹੈ ਕਿ ਜਦੋਂ ਫੌਜਾਂ ਜੰਗ ਤੇ ਜਾ ਰਹੀਆਂ ਸੀ, ਉਸ ਵਕਤ ਫੌਜਾਂ ਚੜ੍ਹਦੀ ਕਲਾ ਸੀ ਤੇ ਫੌਜਾਂ ਨੂੰ ਜਾਹੋ ਜਲਾਲ ਭਰਪੂਰ ਸੀ, ਮੱਥੇ ਤੇ ਤਿਊੜੀਆਂ ਸੀ ਤੇ ਚਿਹਰੇ ਤੇ ਲਾਲੀ ਸੀ, ਖੂਨ ਲਾਲ ਸੀ। ਤਾਂ ਉਸ ਵਕਤ ਜੋਸ਼ ਚੜ੍ਹਿਆ ਸੀ। ਹੁਣ ਜੰਗ ਜਿੱਤੀ ਗਈ। ਜੰਗ ਜਿੱਤਣ ਤੋਂ ਬਾਅਦ ਹੁਣ ਫੌਜਾਂ ਹੈਗੀਆਂ ਅੜਿੰਗ ਬੜਿੰਗ, ਫੌਜਾਂ ਮਸਤੀ 'ਚ ਹੈ। ਤੇ ਜਦੋਂ ਜੇ ਬੀਬੀ ਦਾ ਇਹ ਰਾਡ ਗਲ 'ਚੋਂ ਕੱਢਣਾ ਤਾਂ ਫੇਰ ਜੰਗ ਲੱਗੂਗੀ, ਫੌਜਾਂ ਜੰਗ ਚੜ੍ਹਨਗੀਆਂ, ਜੋਸ਼ ਨਾਲ ਭਰਪੂਰ ਹੋਣਗੀਆਂ, ਤਾਂ ਉਸ ਵਕਤ ਆਇਓ, ਉਸ ਵਕਤ ਬੀਬੀ ਦੇ ਗਲ ਦੇ ਵਿੱਚੋਂ ਇਹ ਸਰੀਆ ਕੱਢ ਦਾਂਗੇ। ਤੇ ਅੱਗੇ ਤੋਂ ਬੋਲੀ ਪਾਉਣ ਤੋਂ ਪਹਿਲੇ ਸਿੰਘ ਸੂਰਮਿਆਂ ਨੂੰ ਸੌ ਵਾਰੀ ਸੋਚ ਲੈਣਾ ਚਾਹੀਦਾ। ਤੋ ਇਸ ਕਰਕੇ ਭਾਈ ਗਲ ਦੇ ਨਾਲ ਵੱਡੀ ਵੱਡੀਆਂ ਜੰਗਾਂ ਹੋ ਜਾਂਦੀਆਂ, ਬੋਲੀ ਨਾਲ ਵੱਡੀ ਵੱਡੀ ਜੰਗਾਂ ਹੋ ਜਾਂਦੀਆਂ ਤੇ ਜੰਗਾਂ ਨੂੰ ਨਾਲ ਦੇਸ਼ ਤਬਾਹ ਜਾਂਦੇ ਆ, ਤੋ ਘਰ ਤਬਾਹ ਹੋ ਜਾਂਦੇ ਆ, ਜੋ ਸਮਾਜ ਤਬਾਹ ਹੋ ਜਾਂਦਾ। ਬੋਲੀ ਹਮੇਸ਼ਾ ਹੀ ਸੋਚ ਸਮਝ ਕੇ ਪਾਣੀ ਚਾਹੀਦੀ ਹੈ। ਜਿਹੜੇ ਆਪਣੇ ਮੂੰਹ ਚੋਂ ਗੱਲ ਕੱਢੋ, ਬੜੀ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਸਿਆਣੇ ਆਖਦੇ ਹਨ ਕਿ ਜੇ ਇਨਸਾਨ ਨੇ ਸੁਖੀ ਰਹਿਣਾ ਤਾਂ ਫਿਰ ਉਹ ਇਨਸਾਨ ਆਪਣੀ ਜ਼ਬਾਨ ਤੇ ਕਾਬੂ ਰੱਖੇ। ਇੱਦਾਂ ਹੀ ਇਹ ਇਤਿਹਾਸ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਜੇ ਇਤਿਹਾਸ ਚੰਗਾ ਲੱਗਦਾ, ਜੇ ਇਹ ਗੱਲਾਂ ਚੰਗੀਆਂ ਲੱਗਦੀਆਂ ਤੇ ਘੱਟ ਤੋਂ ਘੱਟ ਇਹਨਾਂ ਨੂੰ ਅੱਗੇ ਤੋਰਿਆ ਕਰੋ, ਤਾਂ ਕਿ ਹੋਰ ਵੀ ਲੋਕਾਂ ਨੂੰ ਪਤਾ ਲੱਗੇ, ਸਾਡੀ ਮਿਹਨਤ ਸਫਲ ਹੋਵੇ, ਸਾਡਾ ਪ੍ਰਚਾਰ ਸਫਲ ਹੋਵੇ ਤੇ ਸਿੱਖੀ ਦਾ ਪ੍ਰਚਾਰ ਵਧੇ ਫੁੱਲੇ, ਗੁਰੂ ਸਾਹਿਬਾਂ ਦੇ ਹੁਕਮ ਅਨੁਸਾਰ ਅਸੀਂ ਚੱਲ ਸਕੀਏ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।